Canada ਵਿੱਚ ਰਹਿੰਦੇ ਲੱਖਾਂ ਪਰਿਵਾਰ ਦੇ ਲਈ ਇੱਕ ਅਹਿਮ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। Canada ਰੈਵਨਿਊ ਏਜੰਸੀ ਯਾਨੀ ਕਿ C R A ਦੇ ਵੱਲੋਂ ਚਾਰ ਸੌ ਛਪੰਜਾ ਡਾਲਰ Canada ਕਾਰਬਨ ਰਿਬੇਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੀ ਸਿੱਧੀ ਜਮ੍ਹਾਂ ਰਕਮ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਯੋਗ ਨਾਗਰਿਕਾਂ ਦੇ ਖਾਤਿਆਂ ਵਿੱਚ ਭੇਜੀ ਜਾਵੇਗੀ। ਇਹ ਰਕਮ ਤਿਮਾਹੀ ਆਧਾਰ ਉੱਤੇ ਦਿੱਤੀ ਜਾਣ ਵਾਲੀ ਉਸ ਯੋਜਨਾ ਦਾ ਹਿੱਸਾ ਹੈ, ਜਿਸ ਦਾ ਮਕਸਦ ਕਾਰਬਨ ਟੈਕਸ ਤੋਂ ਇਕੱਠੀ ਕੀਤੀ ਗਈ ਆਮਦਨ ਨੂੰ ਸਿੱਧਾ ਆਮ ਕੈਨੇਡੀਅਨਾਂ ਤੱਕ ਵਾਪਸ ਪਹੁੰਚਾਉਣਾ ਹੈ। ਖਾਸ ਕਰਕੇ ਇਸ ਸਮੇਂ ਜਦੋਂ ਸਰਦੀਆਂ ਦੇ ਮੌਸਮ ਕਾਰਨ ਹੀਟਿੰਗ ਬਿੱਲ, ਇੰਧਣ ਅਤੇ ਰਹਿਣ ਸਹਿਣ ਤੇ ਖਰਚੇ ਲਗਾਤਾਰ ਵੱਧ ਰਹੇ ਹੁੰਦੇ ਨੇ, ਇਹ ਰਿਬੇਟ ਇੱਕ ਵੱਡੀ ਮਦਦ ਸਾਬਤ ਹੋ ਰਹੀ ਹੁੰਦੀ ਹੈ। Canada ਕਾਰਬਨ ਰਿਬੇਟ ਇੱਕ ਕੇਂਦਰੀ ਸਰਕਾਰੀ ਪ੍ਰੋਗਰਾਮ ਹੈ, ਜੋ ਯਕੀਨੀ ਬਣਾਉਂਦਾ ਹੈ ਕਿ ਕਾਰਬਨ ਕੀਮਤ ਨੀਤੀ ਦਾ ਵਿੱਤੀ ਭਾਰ ਸਿੱਧਾ ਘਰੇਲੂ ਬਜਟ ਉੱਤੇ ਨਾ ਪਏ। ਇਸ ਪ੍ਰੋਗਰਾਮ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਲਈ ਕੋਈ ਵੱਖਰੀ ਅਰਜ਼ੀ ਦਾ ਫਾਰਮ ਭਰਨ ਦੀ ਲੋੜ ਨਹੀਂ ਹੁੰਦੀ। ਜੇਕਰ ਤੁਸੀਂ ਆਪਣੀ ਇਨਕਮ ਟੈਕਸ ਰਿਟਰਨ ਫਾਈਲ ਕਰ ਚੁੱਕੇ ਹੋ ਅਤੇ ਤੁਹਾਡੀ ਜਾਣਕਾਰੀ C R A ਕੋਲ ਅਪਡੇਟ ਹੈ, ਤਾਂ ਭੁਗਤਾਨ ਆਪਣੇ ਆਪ ਹੀ ਜਾਰੀ ਹੋ ਜਾਂਦਾ ਹੈ। ਨਿਰਪੱਖਤਾ ਦੇ ਅਸੂਲ ਉੱਤੇ ਤਿਆਰ ਕੀਤੀ ਗਈ ਇਹ ਯੋਜਨਾ ਉਹਨਾਂ ਪਰਿਵਾਰਾਂ ਨੂੰ ਖਾਸ ਤੌਰ ਤੇ ਰਾਹਤ ਦਿੰਦੀ ਹੈ, ਜੋ ਵੱਧ ਰਹੀਆਂ ਊਰਜਾ ਕੀਮਤਾਂ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ।